ਮੁਬਾਰਕ ਪੰਜਾਬ ਸਰਕਾਰ ਦੇ ਸੀਐਮ ਮਹਾਂਜੀ ਦਾ ਐਜੂਕੇਸ਼ਨ ਮਿਨਿਸਟਰ ਹੋ ਜੋ ਬੈਂਸੀ ਦਾ ਔਰ ਸਾਡੇ ਪਾਰਟੀ ਦੇ ਸਪੀਰੀਮੋਰ ਵਿਨ ਕੇ ਜੀ ਵਾਲਜੀ ਦਾ ਔਰ ਦਿੱਲੀ ਦੇ ਡਿਪੀਸੀਐਮ ਔਰ ਐਜੂਕੇਸ਼ਨ ਮਿਨਿਸਟਰ ਹੈ ਮਨੀਸ਼ ਸੋਦੀ ਅਜੀ ਸਾਡੀ ਸਰਕਾਰ ਦਾ ਇੱਕ ਵਿਰਮ ਸੀਗਾ ਇਹ ਸਕੂਲਾਂ ਨੂੰ ਬਹੁਤ ਅੱਛਾ ਰੂਪ ਦੇਣਾ ਉਹਨਾਂ ਨੂੰ ਅਪਗ੍ਰੇਡ ਕਰਨਾ ਇਥੇ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨਾ ਔਰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਨਾ ਛੁ ਮੈਂ ਸਮਝਦਾ ਵੀ ਇਹ ਗੁਲਾਬੜੀ ਸਕੂਲ ਦੇ ਵਿੱਚ 19 ਲੱਖ 19 ਹਜ਼ਾਰ ਦੀ ਲਾਗਤ ਨਾਲ ਨਵਾਂ ਕਲਾਸਰੂਮ ਹੈ ਅਜਿਹਾ ਇਸਕਾ ਪ੍ਰੋਜੈਕਟਰ ਵਾਈਫਾਈ ਜਾਂ ਲੈਪਟਾਪ ਜਾਂ ਕੰਪਿਊਟਰ ਜੋ ਬੱਚਿਆਂ ਨੂੰ ਚਾਹੀਦਾ ਹੈ ਮਤਲਬ ਸਭ ਚੀਜ਼ਾਂ ਪ੍ਰੋਵਾਈਡ ਕਰਾ ਰਹੀ ਹੈ ਸਰਕਾਰ ਔਰ ਬੱਚਿਆਂ ਨੂੰ ਕੋਈ ਬਹੁਤ سارے ਬੱਚਿਆਂ ਦੇ ਵਿੱਚ ਆਪਣੇ ਅਕਾਦੀ ਦੇਖੋ মিডিਆ ਦੇ ਸਾਥੀਆਂ ਨੇ ਨਾ ਪਿਛੇ ਗੱਲ ਕੀਤੀ ਬਹੁਤ ਸਾਰੇ ਪੰਜਾਬ ਵਿੱਚ 20 ਹਜ਼ਾਰ ਸਕੂਲ ਹੈ 20 ਸਕੂਲਾਂ ਦੇ ਵਿੱਚੋਂ 6 ਦਾ ਸਕੂਲਾਂ ਦੇ ਵਿੱਚ ਚਾਰਦواری ਵੀ ਨਹੀਂ ਬਾਅਦੋਂ ਮਨੋਤਰੀ ਯਾਦਵ ਇਹ ਗੱਲ ਕੀਤਾ ਹੋਈ ਸ਼ੇਅਰ ਅਸੀਂ ਕਿਉਂ ਕਰ ਰਹੇ ਜਾ ਕੇ ਇੰਨਾ ਇੰਟਰੈਕਸ਼ਨ ਹੈ ਸਾਰੇ ਟੀਚਰਸ ਦਾ ਬੱਚਿਆਂ ਦਾ ਪੇਰੈਂਟਸ ਦਾ ਅੱਜ ਦੇ ਨੁਮਾਇੰਦੇ ਜਿਹੜੇ ਜਿੱਦਾਂ ਸਾਡੇ ਉਹਨਾਂ ਤੋਂ ਕੋਰਸ ਸਰਬਾਨਾ ਮਜੀਤ ਸਿੰਘ ਜੀ ਵਾਈਫ ਇਥੋਂ ਆਣ ਦਾ ਪ੍ਰਵਾਹ ਖੜਾ ਨਾ ਅੱਗੇ ਬਾਅਦ ਸਾਨੀ ਜੀ ਜਿਹੜਾ ਵੱਡੇ ਸਮਾਜ ਸੇਵੀ ਹੈ ਉਹ ਸਾਡੇ ਮੈਂਬਰ ਪਾਰਲੀਮੈਂਟ ਮਿਕਰਲ ਖਾਨੀ ਦੇ ਬ੍ਰਦਰ ਵੀ ਹੈ ਔਰ ਰਹਿਮਤ ਵੀ ਪਾਰਟੀ ਨੂੰ ਫਿਕਰ ਵੀ ਹੈ ਮਟੀ ਗੱਲ ਸੀ ਜਦੋਂ ਇਹ ਕਿਥੋਂ ਚੱਲਿਆ ਹੈਗਾ ਸਾਰੇ ਚੀਜ਼ਾਂ ਇਸੇ ਦੇ ਪਿੱਛੇ ਕਿ ਕਮੈਂਟਸ ਕਰਤਾ ਜੀ ਵੀ ਕਲਾਉ ਦਾ ਬਾਥਰੂਮ ਦਾ ਵੀ ਕੱਟਣਾ ਜੀ ਫੁਲਾਣਾ ਹੈ। ਮੈਂ ਉਹਨਾਂ ਬੰਦਿਆਂ ਨੂੰ ਪੁੱਛਣਾ ਚਾਹਨਾ। ਸਾਨੂੰ ਨਹੀਂ ਸੋਧਿਆ ਜੀ ਸਾਡੇ ਸਰਕਾਰ ਆਂਕ ਤੋਂ ਪਹਿਲਾਂ ਉਹਨਾਂ ਨੇ ਵਿਜ਼ਿਟ ਕੀਤਾ ਹਰ ਸਰ ਦੇ ਕੁਝ ਸਕੂਲਾਂ ਦਾ। ਉੱਥੇ ਬੱਚਿਆਂ ਵਿੱਚੋਂ 10 ਸਕੂਲਸ ਗਿਆ ਜ਼ਿਆਦਾਤਰ। ਉੱਥੇ ਕੋ ਬੱਚਿਆਂ ਨੇ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ? ਤੇ ਛੋਟੀਆਂ ਬੱਚੀਆਂ ਸੀ ਕਿ ਉਹਨਾਂ ਨੇ ਕਿਹਾ ਜੀ ਸਾਡੇ ਕੋ ਬਾਥਰੂਮ ਹੈ ਨਹੀਂ। ਦੋ ਤੇ ਸਰਕਾਰ ਨੂੰ ਸੁਣਨਾ ਚਾਹੀਦਾ ਸਿਕਾ। ਉਹਨਾਂ ਨੇ ਉਹ ਵੀ ਇਹ ਕਹਿ ਦਿੱਤੀ ਉਹਨਾਂ ਨੇ ਸੋਚਿਆ ਅਸੀਂ ਸਭ ਤੋਂ ਵਿਚਿਆ ਨੂੰ ਬਹੁਤ ਜ਼ਰੂਰੀ ਹੈ ਕੋਲੋਕਲੋਕ ਨੂੰ ਬਹੁਤ ਅਛੇ ਚਾਹੀਦੇ ਸੋ ਇਸ ਕਰਕੇ ਸਰਕਾਰ ਨੇ ਆਪਣੀ ਇਸ ਇਨਫਰਾਸਟ੍ਰਕਚਰ ਦੀ ਜ਼ਿੰਮੇਵਾਰੀ ਨੂੰ ਉਾਰੇਈ ਹੈ ਕਈ 100 ਕਿਲੋਮੀਟਰ ਚਾਰਦਾ ਦੀ ਕੀਤੀ ਸਰਕਾਰ ਨੇ 2.5 ਸਾਲ ਦੇ ਅੰਦਰ ਅੱਜ ਤੱਕ ਇਹਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਸੀ ਕਿ ਉਸ ਮੇਲੇ ਸੋ ਇਹ ਸਕੂਲ ਨੂੰ ਔਰ ਬਾਕੀ ਸਾਰੇ ਸਕੂਲਾਂ ਨੂੰ ਅਪਡੇਟ ਕਰਨ ਦੇ ਲਈ ਪੰਜਾਬ ਦੇ 20 ਹਜ਼ਾਰ ਸਕੂਲਾਂ ਨੂੰ ਲਗਾਤਾ ਔਰ ਇਸ ਸਾਲ अठारह हजार करोड़ रुपए का बजट जो है एजुकेशन स्कूली शिक्षा so से खास तौर पर रखा गया तो मैं फिर द्वारा इतने इलाका निवासियों का टीचर साहब का प्रिंसीपल का प्रिंसीपल साहब का और एजुकेशन संबंधित जिन्हें ऑफिसर है सबका बहुत बहुत धन्यवाद करता और सब जय हिंद